ਦੋਸਤੋ, ਪਿਛਲੇ ਦਿਨੀਂ ਸੋਸ਼ਲ ਮੀਡੀਆ ਉੱਤੇ ਵਾਇਰਲ ਹੁੰਦੀਆਂ ਉਹਨਾਂ ਤਸਵੀਰਾਂ ਨੇ ਤਰਥੱਲੀ ਮਚਾ ਦਿੱਤੀ, ਜਿਨ੍ਹਾਂ ਵਿੱਚ ਪੰਜਾਬ ਦੇ ਕੁਝ ਨੌਜਵਾਨ ਰਾਜਸਥਾਨ ਵਿੱਚ ਕਾਲੇ ਹਿਰਨ ਦਾ ਸ਼ਿਕਾਰ ਕਰਨ ਵਾਸਤੇ ਗਏ ਸਨ ਤੇ ਉਹਨਾਂ ਨੇ ਜਦੋਂ ਇੱਕ ਹਿਰਨ ਨੂੰ ਗੋਲੀ ਮਾਰੀ ਤਾਂ ਰਾਜਸਥਾਨ ਦੇ ਬਿਸ਼ਨੋਈ ਸਮਾਜ ਦੇ ਲੋਕ ਅਤੇ ਪੁਲਿਸ ਹੱਥ ਧੋ ਕੇ ਉਹਨਾਂ ਦੇ ਪਿੱਛੇ ਪੈ ਜਾਂਦੇ ਹਨ। ਕਾਫੀ ਲੰਮਾ ਸਮਾਂ ਉਹਨਾਂ ਵਿਚਕਾਰ ਚੋਰ ਸਿਪਾਹੀ ਵਾਲਾ ਫਿਲਮੀ ਖੇਲ ਚੱਲਿਆ। ਪੰਜਾਬ ਦੇ ਉਹਨਾਂ ਸ਼ਿਕਾਰੀ ਨੌਜਵਾਨਾਂ ਨੇ ਭੀੜ ਮਗਰ ਲੱਗੀ ਵੇਖ ਕੇ ਜੀਪ ਭਜਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਫਿਰ ਵੀ ਭੀੜ ਵੱਲੋਂ ਉਹਨਾਂ ਨੂੰ ਕਾਬੂ ਕਰ ਲਿਆ ਜਾਂਦਾ ਹੈ। ਲੇਕਿਨ ਜਦੋਂ ਕਾਲੇ ਹਿਰਨ ਦੇ ਮਾਰੇ ਜਾਣ ਦੀ ਖਬਰ ਲੋਕਾਂ ਵਿੱਚ ਫੈਲੀ ਤਾਂ ਵੱਡੀ ਗਿਣਤੀ ਵਿੱਚ ਬਿਸ਼ਨੋਈ ਸਮਾਜ ਦੇ ਲੋਕ ਇਕੱਠੇ ਹੋ ਗਏ। ਅਜੇ ਇੰਨਾ ਕੁ ਸ਼ੁਕਰ ਰਿਹਾ ਕਿ ਸ਼ਿਕਾਰੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ, ਨਹੀਂ ਤਾਂ ਗੁੱਸੇ ਦੇ ਵਿੱਚ ਭੜਕੀ ਭੀੜ ਉਹਨਾਂ ਨੂੰ ਮਾਰਨ ਉੱਤੇ ਉਤਰ ਆਈ ਸੀ। ਜਿਹੜੇ ਥਾਣੇ ਵਿੱਚ ਪੰਜਾਬੀ ਨੌਜਵਾਨਾਂ ਨੂੰ ਰੱਖਿਆ ਗਿਆ, ਬਿਸ਼ਨੋਈ ਸਮਾਜ ਦੇ ਲੋਕਾਂ ਨੇ ਉਸ ਥਾਣੇ ਉੱਤੇ ਵੀ ਹਮਲਾ ਕੀਤਾ ਕਿ ਇਹਨਾਂ ਨੂੰ ਬਾਹਰ ਕੱਢੋ, ਅਸੀਂ ਇਹਨਾਂ ਨੂੰ ਹੁਣੇ ਮਾਰਨਾ ਏ। ਬੇਹੱਦ ਮੁਸ਼ਕਲ ਦੇ ਨਾਲ ਉਹਨਾਂ ਦੀ ਜਾਨ ਤਾਂ ਚਲੋ ਬਚ ਗਈ, ਪਰ ਬੇਹੱਦ ਸੰਗੀਨ ਧਾਰਾਵਾਂ ਦੇ ਤਹਿਤ ਸ਼ਿਕਾਰੀਆਂ ਨੂੰ ਜੇਲ੍ਹ ਵਿੱਚ ਸੁੱਟ ਦਿੱਤਾ ਜਾਂਦਾ ਹੈ। ਹੋ ਸਕਦਾ ਹੈ ਕਿ ਉਹਨਾਂ ਦੀ ਹੁਣ ਬਹੁਤੀ ਜ਼ਿੰਦਗੀ ਜੇਲ੍ਹ ਦੇ ਵਿੱਚ ਹੀ ਗੁਜ਼ਰੇ। ਇੱਦਾਂ ਹੀ ਭਾਰਤ ਦਾ ਇੱਕ ਬਹੁਤ ਵੱਡਾ ਫਿਲਮੀ ਸਟਾਰ ਸਲਮਾਨ ਖਾਨ, ਜਿਸ ਤੇ ਸਾਲ ਉੱਨੀ ਸੌ ਅਠਾਨਵੇਂ ਦੇ ਵਿੱਚ ਕਾਲੇ ਹਿਰਨ ਦਾ ਸ਼ਿਕਾਰ ਕਰਨ ਦੇ ਦੋਸ਼ ਲੱਗੇ ਸਨ। ਇਸ ਮਾਮਲੇ ਵਿੱਚ ਸਲਮਾਨ ਖਾਨ ਜੇਲ੍ਹ ਵੀ ਕੱਟ ਆਇਆ ਏ, ਪਰ ਫਿਰ ਵੀ ਅਜੇ ਤੱਕ ਉਸ ਦਾ ਖਹਿੜਾ ਨਹੀਂ ਛੁੱਟ ਰਿਹਾ। ਉੱਤਰ ਭਾਰਤ ਦੇ ਕੁਖਿਆਤ ਗੈਂਗਸਟਰ ਜੋ ਬਿਸ਼ਨੋਈ ਸਮਾਜ ਨਾਲ ਸੰਬੰਧ ਰੱਖਦਾ ਏ, ਲਾਰੈਂਸ ਬਿਸ਼ਨੋਈ ਵੱਲੋਂ ਕਾਲੇ ਹਿਰਨ ਦਾ ਸ਼ਿਕਾਰ ਕਰਨ ਦੇ ਬਦਲੇ ਸਲਮਾਨ ਖਾਨ ਨੂੰ ਲਗਾਤਾਰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ। ਇਹਨਾਂ ਦੋਹਾਂ ਕੇਸਾਂ ਨੂੰ ਸੁਣਨ ਤੋਂ ਬਾਅਦ ਤੁਹਾਡੇ ਵਿੱਚੋਂ ਬਹੁਤਿਆਂ ਨੂੰ ਸ਼ਾਇਦ ਇਹੀ ਲੱਗਦਾ ਹੋਵੇਗਾ ਕਿ ਯਾਰ ਕਿੱਡੀ ਕੁ ਗੱਲ ਸੀ, ਇੱਕ ਹਿਰਨ ਹੀ ਤਾਂ ਮਾਰਿਆ ਸੀ, ਹਿਰਨ ਦੇ ਪਿੱਛੇ ਕੋਈ ਇੰਨਾ ਕੋਈ ਪਾਗਲ ਕਿਵੇਂ ਹੋ ਸਕਦਾ ਏ। ਅੱਜ ਦੀ ਵੀਡੀਓ ਵਿੱਚ ਆਪਾਂ ਇਹੀ ਗੱਲਬਾਤ ਕਰਾਂਗੇ ਕਿ ਆਖਰ ਬਿਸ਼ਨੋਈ ਸਮਾਜ ਅਤੇ ਕਾਲੇ ਹਿਰਨ ਦੇ ਵਿਚਕਾਰ ਐਸਾ ਕੀ ਰਿਸ਼ਤਾ ਏ ਕਿ ਬਿਸ਼ਨੋਈ ਸਮਾਜ ਲੋਕ ਹਿਰਨ ਨੂੰ ਰੱਬ ਦੇ ਸਮਾਨ ਸਮਝਦੇ ਹਨ। ਇੱਥੋਂ ਤੱਕ ਕਿ ਬਿਸ਼ਨੋਈ ਸਮਾਜ ਦੀਆਂ ਔਰਤਾਂ ਆਪਣੇ ਬੱਚਿਆਂ ਵਾਂਗ ਹਿਰਨ ਦੇ ਬੱਚੇ ਨੂੰ ਆਪਣਾ ਦੁੱਧ ਚੁੰਘਾ ਦਿੰਦੀਆਂ ਹਨ। ਕਿਉਂ ਇੱਕ ਕਾਲੇ ਹਿਰਨ ਦੇ ਮਾਰੇ ਜਾਣ ਤੇ ਬਿਸ਼ਨੋਈ ਸਮਾਜ ਮਰਨ ਮਾਰਨ ਤੇ ਉਤਰ ਆਉਂਦਾ ਏ? ਇਹਨਾਂ ਸਾਰੇ ਸਵਾਲਾਂ ਦੀ ਅਸਲੀਅਤ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਪਰ ਵੀਡੀਓ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਜੇਕਰ ਪਿਛਲੇ ਪੁਰਾਣੇ ਇਤਿਹਾਸ ਤੋਂ ਸ਼ੁਰੂ ਕਰੀਏ ਤਾਂ ਬਿਸ਼ਨੋਈ ਸਮਾਜ ਕੁਦਰਤ ਨੂੰ ਪ੍ਰੇਮ ਕਰਨ ਵਾਲੇ ਲੋਕਾਂ ਵਿੱਚ ਗਿਣਿਆ ਜਾਂਦਾ ਹੈ। ਬਿਸ਼ਨੋਈ ਸ਼ਬਦ ਦੋ ਸ਼ਬਦਾਂ ਦੇ ਮੇਲ ਤੋਂ ਬਣਿਆ ਹੈ, ਬਿਸ਼ ਅਤੇ ਨੋਈ। ਬਿਸ਼ ਦਾ ਮਤਲਬ ਹੈ ਵੀਹ, ਭਾਵ ਗਿਣਤੀ ਦਾ ਵੀਹ, ਅਤੇ ਨੋਈ ਦਾ ਮਤਲਬ ਹੈ ਨੌ, ਭਾਵ ਗਿਣਤੀ ਦਾ ਨੌ। ਵੀਹ ਪਲੱਸ ਨੌ ਨੂੰ ਮਿਲਾ ਕੇ ਉਨੱਤੀ ਇਹਨਾਂ ਦਾ ਜੋੜ ਬਣਦਾ ਹੈ।
ਇਹ ਉਨੱਤੀ ਉਨੱਤੀ ਸੰਖਿਆ ਬਿਸ਼ਨੋਈ ਸਮਾਜ ਲਈ ਬਹੁਤ ਵੱਡਾ ਮਹੱਤਵ ਰੱਖਦੀ ਹੈ, ਕਿਉਂਕਿ ਬਿਸ਼ਨੋਈ ਸਮਾਜ ਜਿਸ ਨੂੰ ਆਪਣਾ ਗੁਰੂ ਮੰਨਦਾ ਹੈ, ਜਿਨ੍ਹਾਂ ਦਾ ਨਾਮ ਸੀ ਗੁਰੂ ਜੰਬੇਸ਼ਵਰ ਜੀ, ਉਹਨਾਂ ਵੱਲੋਂ ਬਿਸ਼ਨੋਈ ਸਮਾਜ ਵਾਸਤੇ ਉਨੱਤੀ ਨਿਯਮ ਬਣਾਏ ਗਏ ਸਨ। ਇਹ ਗੁਰੂ ਜੰਬੇਸ਼ਵਰ ਜੀ ਨੇ ਪੰਦਰਵੀਂ ਸਦੀ ਦੇ ਵਿੱਚ ਬਿਸ਼ਨੋਈ ਸਮਾਜ ਦੀ ਸਥਾਪਨਾ ਕੀਤੀ ਸੀ। ਆਪਣੇ ਗੁਰੂ ਵੱਲੋਂ ਦਿੱਤੇ ਇਹਨਾਂ ਉਨੱਤੀ ਨਿਯਮਾਂ ਦੇ ਵਿੱਚ ਬਿਸ਼ਨੋਈ ਸਮਾਜ ਨੂੰ ਕੁਦਰਤ ਦੇ ਨਾਲ ਪ੍ਰੇਮ ਕਰਨਾ ਹੀ ਸਿਖਾਇਆ ਗਿਆ ਹੈ। ਇਸ ਲਈ ਬਿਸ਼ਨੋਈਆਂ ਦਾ ਕੁਦਰਤ ਦੇ ਨਾਲ ਪਿਆਰ ਧਾਰਮਿਕ ਤੌਰ ਤੇ ਵੀ ਵੱਡੀ ਮਹੱਤਤਾ ਰੱਖਦਾ ਹੈ। ਇਸੇ ਕਰਕੇ ਬਿਸ਼ਨੋਈ ਸਮਾਜ ਲਈ ਕੁਦਰਤ, ਪੌਦੇ, ਦਰਖਤ ਅਤੇ ਜੀਵ ਜੰਤੂਆਂ ਨਾਲ ਪਿਆਰ ਕਰਨਾ ਹੀ ਉਹਨਾਂ ਦਾ ਮੁੱਖ ਧਰਮ ਹੈ। ਜੇਕਰ ਬਿਸ਼ਨੋਈ ਸਮਾਜ ਦੇ ਗੁਰੂ ਜੰਬੇਸ਼ਵਰ ਜੀ ਬਾਰੇ ਥੋੜ੍ਹੀ ਗੱਲ ਕਰੀਏ ਤਾਂ ਉਹਨਾਂ ਦਾ ਜਨਮ ਅੱਠ ਅਗਸਤ ਚੌਦਾਂ ਸੌ ਇਕਵੰਜਾ ਈਸਵੀ ਵਿੱਚ ਰਾਜਸਥਾਨ ਦੇ ਨਗੌਰ ਜ਼ਿਲ੍ਹੇ ਵਿੱਚ ਪੈਂਦੇ ਪਿੰਡ ਪੀਪਾਸਰ ਵਿੱਚ ਹੋਇਆ ਸੀ। ਉਹ ਇੱਕ ਪਵਾਰ ਰਾਜਪੂਤ ਪਰਿਵਾਰ ਵਿੱਚ ਜਨਮੇ ਸਨ ਤੇ ਬਚਪਨ ਵਿੱਚ ਉਹਨਾਂ ਦਾ ਨਾਮ ਜੰਬੋਜੀ ਰੱਖਿਆ ਗਿਆ ਸੀ। ਇਹ ਬਾਲਕ ਜਨਮ ਵੇਲੇ ਗੂੰਗਾ ਅਤੇ ਬਹਿਰਾ ਹੁੰਦਾ, ਪਰ ਫਿਰ ਅਚਾਨਕ ਸੱਤ ਸਾਲ ਦੀ ਉਮਰ ਦੇ ਵਿੱਚ ਉਸਨੇ ਬੋਲਣਾ ਸ਼ੁਰੂ ਕਰ ਦਿੱਤਾ। ਇਹਨਾਂ ਨੇ ਬਿਸ਼ਨੋਈ ਸਮਾਜ ਵਾਸਤੇ ਉਨੱਤੀ ਨਿਯਮ ਭਾਵ ਸਿਧਾਂਤ ਬਣਾਏ ਸਨ, ਜਿਨ੍ਹਾਂ ਵਿੱਚ ਜਿੱਥੇ ਧਾਰਮਿਕ ਭਗਤੀ, ਉੱਚਾ ਸੁੱਚਾ ਜੀਵਨ ਜਿਉਣਾ, ਸਮਾਜ ਦੇ ਰਿਸ਼ਤੇ ਨਾਤੇ ਅਤੇ ਜ਼ਿੰਮੇਵਾਰੀਆਂ ਨੂੰ ਨਿਭਾਉਣਾ, ਮਾਸ ਨਹੀਂ ਖਾਣਾ, ਇਹੋ ਜਿਹੇ ਨਿਯਮਾਂ ਦੇ ਨਾਲ ਨਾਲ ਦਰਖਤ ਰੁੱਖਾਂ ਨੂੰ ਪਿਆਰ ਕਰਨਾ ਅਤੇ ਜੰਗਲੀ ਜੀਵ ਜੰਤੂਆਂ ਦੀ ਰੱਖਿਆ ਕਰਨਾ ਵੀ ਸਿਖਾਇਆ ਗਿਆ ਹੈ। ਜੇਕਰ ਗੱਲ ਕਰੀਏ ਕਿ ਬਿਸ਼ਨੋਈ ਕਾਲੇ ਹਿਰਨ ਦੀ ਪੂਜਾ ਕਿਉਂ ਕਰਦੇ ਹਨ, ਤਾਂ ਇਸ ਬਾਰੇ ਕਿਹਾ ਜਾਂਦਾ ਹੈ ਕਿ ਇਹਨਾਂ ਦੇ ਗੁਰੂ ਜੰਬੇਸ਼ਵਰ ਜੀ ਨੇ ਕਿਹਾ ਸੀ ਕਿ ਮੈਂ ਅਗਲਾ ਜਨਮ ਲੈ ਕੇ ਕਾਲੇ ਹਿਰਨ ਦੇ ਰੂਪ ਵਿੱਚ ਹੀ ਧਰਤੀ ਤੇ ਆਵਾਂਗਾ। ਇਸੇ ਲਈ ਉਹ ਕਾਲੇ ਹਿਰਨ ਦੀ ਪੂਜਾ ਕਰਦੇ ਹਨ। ਬਿਸ਼ਨੋਈ ਸਮਾਜ ਵਿੱਚ ਜਨਮ ਲੈਣ ਵਾਲਾ ਹਰ ਇੱਕ ਮਰਦ, ਹਰ ਇੱਕ ਔਰਤ ਉਹ ਆਪਣੇ ਰੱਬ ਕੋਲੋਂ ਸਿਰਫ ਇਹੀ ਦਾਤ ਮੰਗਦਾ ਹੈ ਕਿ ਉਹ ਵੀ ਆਪਣੇ ਗੁਰੂ ਵਾਂਗ ਅਗਲੇ ਜਨਮ ਵਿੱਚ ਕਾਲਾ ਹਿਰਨ ਬਣ ਕੇ ਹੀ ਧਰਤੀ ਤੇ ਆਵੇ। ਇਸ ਹਿਸਾਬ ਨਾਲ ਜੋ ਹੁਣ ਧਰਤੀ ਉੱਤੇ ਕਾਲੇ ਹਿਰਨ ਮੌਜੂਦ ਹਨ, ਇਹ ਸਾਰੇ ਬਿਸ਼ਨੋਈ ਸਮਾਜ ਦੇ ਆਪਣੇ ਵੱਡ ਵਡੇਰੇ ਹੀ ਸਮਝੇ ਗਏ ਹਨ। ਹੁਣ ਤੁਸੀਂ ਆਪੇ ਹਿਸਾਬ ਲਗਾ ਲਓ ਕਿ ਜਦੋਂ ਕੋਈ ਕਿਸੇ ਦੇ ਗੁਰੂ ਜਾਂ ਵੱਡ ਵਡੇਰਾ ਜਾਂ ਫਿਰ ਇੱਕ ਹਿਸਾਬ ਦੇ ਨਾਲ ਰੱਬ ਦਾ ਹੀ ਸ਼ਿਕਾਰ ਕਰੇਗਾ ਤਾਂ ਫਿਰ ਉਹ ਅੱਗੋਂ ਕੀ ਹਾਲ ਕਰਨਗੇ। ਦੂਜਾ, ਕਾਲਾ ਹਿਰਨ ਇੱਕ ਬੜੀ ਹੀ ਦੁਰਲੱਭ ਪ੍ਰਜਾਤੀ ਵਿੱਚ ਆਉਂਦਾ ਏ। ਇਹ ਪੂਰੀ ਦੁਨੀਆ ਦਾ ਪਚਾਨਵੇਂ ਪਰਸੈਂਟ ਇਕੱਲੇ ਭਾਰਤ ਵਿੱਚ ਹੀ ਪਾਇਆ ਜਾਂਦਾ, ਪਰ ਸ਼ਿਕਾਰ ਕਾਰਨ ਇਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਘਟ ਚੁੱਕੀ ਹੈ। ਇਸ ਕਰਕੇ ਸ਼ਿਕਾਰ ਨੂੰ ਰੋਕਣ ਵਾਸਤੇ ਭਾਰਤ ਸਰਕਾਰ ਨੇ ਵੀ ਬੜੇ ਸਖਤ ਕਾਨੂੰਨ ਬਣਾਏ ਹਨ। ਦੋਸਤੋ, ਬਿਸ਼ਨੋਈ ਸਮਾਜ ਬਾਰੇ ਇੱਕ ਹੋਰ ਘਟਨਾ ਵੀ ਬੜੀ ਪ੍ਰਸਿੱਧ ਹੈ ਕਿ ਇੱਕ ਵਾਰ ਸਤਾਰਾਂ ਸੌ ਤੀਹ ਈਸਵੀ ਵਿੱਚ ਰਾਜਸਥਾਨ ਦੇ ਰਾਜੇ ਜੈ ਸਿੰਘ ਨੇ ਆਪਣਾ ਮਹਿਲ ਨੂੰ ਬਣਾਉਣ ਵਾਸਤੇ ਆਪਣੇ ਸਿਪਾਹੀਆਂ ਨੂੰ ਹੁਕਮ ਕੀਤਾ ਕਿ ਜਾ ਕੇ ਰੁੱਖ ਵੱਢ ਕੇ ਲੈ ਕੇ ਆਓ। ਜਦੋਂ ਰਾਜੇ ਦੇ ਸਿਪਾਹੀ ਰੁੱਖ ਵੱਢਣ ਜਾਂਦੇ ਹਨ ਤਾਂ ਉੱਥੇ ਉਹ ਬਿਸ਼ਨੋਈ ਸਮਾਜ ਦੇ ਲੋਕ ਰਹਿੰਦੇ ਸਨ।
ਸਿਪਾਹੀਆਂ ਨੂੰ ਰੁੱਖ ਵੱਢਦੇ ਦੇਖ ਕੇ ਬਿਸ਼ਨੋਈ ਸਮਾਜ ਦੀਆਂ ਔਰਤਾਂ ਦਰਖਤਾਂ ਦੇ ਨਾਲ ਚਿਪਕ ਗਈਆਂ ਕਿ ਅਸੀਂ ਤੁਹਾਨੂੰ ਇਹ ਰੁੱਖ ਵੱਢਣ ਨਹੀਂ ਦੇਣੇ। ਪਰ ਰਾਜੇ ਨੂੰ ਵੀ ਪੂਰਾ ਹੰਕਾਰ ਸੀ। ਉਸਨੇ ਸੋਚਿਆ ਕਿ ਕੋਈ ਰੁੱਖਾਂ ਦੇ ਬਦਲੇ ਆਪਣੀ ਜਾਨ ਕਿਉਂ ਦੇਵੇਗਾ, ਤਾਂ ਉਸਨੇ ਸਭ ਤੋਂ ਪਹਿਲਾਂ ਰੁੱਖ ਨਾਲ ਚਿੰਬੜੀ ਇੱਕ ਔਰਤ ਦਾ ਕਤਲ ਕਰ ਦਿੱਤਾ। ਪਰ ਫਿਰ ਵੀ ਕੋਈ ਵੀ ਬਿਸ਼ਨੋਈ ਪਿੱਛੇ ਨਹੀਂ ਹਟਿਆ ਤੇ ਇੱਦਾਂ ਕਰਦੇ ਕਰਦੇ ਤਿੰਨ ਸੌ ਤਰੇਹਠ ਲੋਕਾਂ ਦਾ ਰਾਜੇ ਵੱਲੋਂ ਕਤਲ ਕਰ ਦਿੱਤਾ ਗਿਆ। ਪਰ ਆਪਣੇ ਤਿੰਨ ਸੌ ਤਰੇਹਠ ਲੋਕਾਂ ਨੂੰ ਅੱਖਾਂ ਦੇ ਸਾਹਮਣੇ ਮਰਦੇ ਵੇਖ ਕੇ ਵੀ ਬਿਸ਼ਨੋਈ ਸਮਾਜ ਦੇ ਲੋਕ ਰੁੱਖਾਂ ਨਾਲ ਚਿਪਕੇ ਹੀ ਰਹੇ ਸਨ ਤੇ ਇੱਕ ਵੀ ਦਰਖਤ ਉਹਨਾਂ ਨੇ ਰਾਜੇ ਨੂੰ ਵੱਢਣ ਨਹੀਂ ਸੀ ਦਿੱਤਾ। ਇਸ ਘਟਨਾ ਨੂੰ ਅੱਜ ਇਤਿਹਾਸ ਵਿੱਚ ਚਿਪਕੋ ਅੰਦੋਲਨ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਅੱਜ ਵੀ ਕਿਤਾਬਾਂ ਦੇ ਵਿੱਚ ਚਿਪਕੋ ਅੰਦੋਲਨ ਬਾਰੇ ਵਿਦਿਆਰਥੀਆਂ ਨੂੰ ਪੜ੍ਹਾਇਆ ਜਾਂਦਾ। ਸੋ ਹੁਣ ਤੁਸੀਂ ਆਪੇ ਮੋਟਾ ਜਿਹਾ ਹਿਸਾਬ ਲਗਾ ਲਵੋ ਕਿ ਕਾਲੇ ਹਿਰਨ ਅਤੇ ਦਰਖਤ ਬਿਸ਼ਨੋਈ ਸਮਾਜ ਵਿੱਚ ਕਿੰਨੀ ਮਹੱਤਤਾ ਰੱਖਦੇ ਹਨ। ਜੇਕਰ ਕਿਸੇ ਨੂੰ ਇੰਨਾ ਕੁਝ ਬਿਸ਼ਨੋਈ ਸਮਾਜ ਬਾਰੇ ਪਤਾ ਹੋਣ ਦੇ ਬਾਵਜੂਦ ਵੀ ਫਿਰ ਵੀ ਉਹ ਹਿਰਨਾਂ ਦਾ ਸ਼ਿਕਾਰ ਕਰੇਗਾ, ਤਾਂ ਇਹ ਫਿਰ ਇੱਕ ਹਿਸਾਬ ਦੇ ਨਾਲ ਆਪਣੀ ਮੌਤ ਨੂੰ ਆਪ ਗਲੇ ਲਗਾਉਣ ਵਾਲੀ ਗੱਲ ਹੋਵੇਗੀ। ਅਖੀਰ ਦੇ ਵਿੱਚ ਅਸੀਂ ਸਿਰਫ ਇੰਨਾ ਹੀ ਕਹਾਂਗੇ ਕਿ ਜੋ ਉਹ ਪੰਜਾਬੀ ਨੌਜਵਾਨਾਂ ਨੇ ਜਦੋਂ ਕਾਲੇ ਹਿਰਨ ਦਾ ਸ਼ਿਕਾਰ ਕੀਤਾ ਸੀ, ਤਾਂ ਉਹਨਾਂ ਦੇ ਘਰ ਦੇ ਇੰਨੀ ਹੀ ਸੁੱਖ ਮਨਾਉਣ ਕਿ ਉਹ ਅਜੇ ਤੱਕ ਜਿੰਦਾ ਹਨ। ਇਹੀ ਉਹਨਾਂ ਵਾਸਤੇ ਬਹੁਤ ਵੱਡੀ ਗੱਲ ਹੈ। ਸੋ ਦੋਸਤੋ, ਇਹ ਸੀ ਅਸਲ ਕਹਾਣੀ ਬਿਸ਼ਨੋਈ ਸਮਾਜ ਅਤੇ ਕਾਲੇ ਹਿਰਨ ਵਿੱਚ ਆਪਸੀ ਸਬੰਧਾਂ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ ਪੰਜਾਬ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।